ਲੋਕ ਬਾਹਰ ਹੀ ਆ ਇੱਥੇ, ਇੱਥੇ ਘੱਟ ਲੋਕ ਰਹਿੰਦੇ ਪਏ ਆ। ਮਾਂ ਬਾਪ ਹੀ ਰਹਿੰਦੇ ਵੇ ਆ, ਬੱਚੇ ਤੇ ਸਾਰਿਆਂ ਦੇ ਬਾਹਰ ਹੀ ਆ।
ਪਿੰਡ ਦੇ ਵਿੱਚ ਤਕਰੀਬਨ ਜਿਹੜੇ ਵੱਡੀਆਂ ਵੱਡੀਆਂ ਕੋਠੀਆਂ ਨੂੰ ਤਾਲੇ ਲੱਗੇ ਹੋਏ ਆ।
ਬਜ਼ੁਰਗ ਹੀ ਰਹਿ ਰਹੇ ਆ, ਕੋਈ ਜਿਹੜਾ ਵਿਚਾਰਾ ਗਰੀਬ ਆ ਉਹ ਰਹਿ ਰਿਹਾ। ਨਹੀਂ, ਲੋਕਾਂ ਨੂੰ ਸ਼ੌਂਕ ਵੀ ਹੋ ਗਿਆ ਇੱਥੇ ਜਿਹੜੇ ਹੈਗੇ ਲੋਕ ਵੀ, ਉਹ ਵੀ ਕਹਿੰਦੇ ਵੀ ਅਸੀਂ ਬਾਹਰ ਹੀ ਨਿਕਲੀਏ। ਇੱਕ ਦੂਜੇ ਨੂੰ ਦੇਖ ਕੇ ਜਿੱਦਾਂ ਭੇਡ ਚਾਲ ਹੋ ਜਾਂਦੀ ਆ ਵੀ ਅਸੀਂ ਬਾਹਰ ਹੀ ਜਾਣਾ ਆ।
ਪਿੰਡ ਦੇ ਵਿੱਚ ਜ਼ਿਆਦਾਤਰ ਮੋਸਟਲੀ ਤਾਲੇ ਲੱਗੇ ਹੋਏ ਆ, ਘਰਾਂ ਦੇ ਘਰ ਬੰਦ ਪਏ ਆ। ਨਹੀਂ, ਦੇਖੋ ਜੀ, ਸਰਕਾਰਾਂ ਕਹਿੰਦੀਆਂ ਤੇ ਕੁਛ ਆ, ਪਰ ਕਰਦੀਆਂ ਬਹੁਤ ਘੱਟ ਆ। ਆਉਣ ਵਾਲੇ ਸਮੇਂ 'ਚ ਜਿਸ ਹਿਸਾਬ ਨਾਲ ਹਾਲਾਤ ਚੱਲ ਰਹੇ ਆ, ਪਿੰਡ ਦਾ ਤਾਂ ਕੀ, ਪੰਜਾਬ ਦਾ ਹੀ ਬੁਰਾ ਹਾਲ ਹੋਣ ਦੇ ਕਗਾਰ 'ਤੇ ਖੜਾ ਹੈਗਾ।
ਮੈਂ ਤਾਂ ਸਰਕਾਰੀ ਜੋਬ ਕਰਦਾ ਇੱਥੇ, ਠੀਕ ਹੈ, ਉਹ ਤਾਂ ਕਰਕੇ ਆਪਾਂ ਰੁਕੇ ਹੋ, ਨਹੀਂ ਤਾਂ ਆਪਾਂ ਵੀ ਬੱਚਿਆਂ ਕੋਲ ਜਾਣਾ ਹੀ ਹੈਗੇ।
ਮੇਰਾ ਨਾਮ ਊਸ਼ਾ ਜੀ।
ਊਸ਼ਾ ਜੀ, ਇੱਥੇ ਲੋਕ ਜਿਹੜੇ ਨੇ, ਕਾਫੀ ਲੋਕਾਂ ਦੇ ਘਰ ਦੇ ਬਾਹਰ ਤਾਲੇ ਹੀ ਤਾਲੇ ਨਜ਼ਰ ਆਏ ਨੇ। ਲੋਕ ਕਿੱਥੇ ਚਲੇ ਗਏ ਨੇ?
ਸਾਡੇ ਖਾਸ ਕੁ ਵੀ ਲੋਕ ਬਾਹਰ ਹੀ ਆ ਇੱਥੇ, ਇੱਥੇ ਘੱਟ ਲੋਕ ਰਹਿੰਦੇ ਪਏ ਆ। ਮਾਂ ਬਾਪ ਹੀ ਰਹਿੰਦੇ ਵੇ ਆ, ਬੱਚੇ ਤੇ ਸਾਰਿਆਂ ਦੇ ਬਾਹਰ ਹੀ ਆ।
ਕਿਉਂਕਿ ਅਸੀਂ ਦੇਖਿਆ ਹੈ ਕਿ ਪਿੰਡ ਦੇ ਵਿੱਚ ਤਕਰੀਬਨ ਜਿਹੜੇ ਵੱਡੀਆਂ ਵੱਡੀਆਂ ਕੋਠੀਆਂ ਨੂੰ ਤਾਲੇ ਲੱਗੇ ਹੋਏ ਨੇ।
ਸਾਰੇ ਬੱਚੇ ਤੁਹਾਨੂੰ ਕਿਹਾ ਬਾਹਰ ਹੀ ਆ, ਇੱਥੇ ਕੋਈ ਵੀ ਨਹੀਂ ਹੈਗਾ।
ਅੱਛਾ, ਕਿੰਨੇ ਕੁ ਲੋਕ ਹੈਗੇ ਫਿਰ ਪਿੰਡ ਦੇ ਵਿੱਚ ਰਹਿ ਰਹੇ ਨੇ?
ਬਜ਼ੁਰਗ ਹੀ ਰਹਿ ਰਹੇ ਆ, ਕੋਈ ਜਿਹੜਾ ਵਿਚਾਰਾ ਗਰੀਬ ਆ ਉਹ ਰਹਿ ਰਿਹਾ ਆ, ਬਾਕੀ ਸਾਰੇ ਬਾਹਰ ਹੀ ਆ ਜੀ।
ਅਤੇ ਜੇ ਗੱਲ ਕੀਤੀ ਜਾਵੇ, ਕਿਉਂਕਿ ਨੌਜਵਾਨ ਪੀੜ੍ਹੀ ਨੂੰ ਤਾਂ ਕਿਹਾ ਜਾ ਰਿਹਾ ਹੈ ਕਿ ਬਾਹਰ ਨਾ ਜਾਣ, ਇੱਥੇ ਹੀ ਰਹਿ ਕੇ ਜਿਹੜਾ ਕੰਮਕਾਰ ਕਰਨ।
ਨਹੀਂ, ਲੋਕਾਂ ਨੂੰ ਸ਼ੌਂਕ ਵੀ ਹੋ ਗਿਆ ਇੱਥੇ ਜਿਹੜੇ ਹੈਗੇ ਲੋਕ ਵੀ, ਉਹ ਵੀ ਕਹਿੰਦੇ ਵੀ ਅਸੀਂ ਬਾਹਰ ਹੀ ਨਿਕਲੀਏ। ਇੱਕ ਦੂਜੇ ਨੂੰ ਦੇਖ ਕੇ ਜਿੱਦਾਂ ਭੇਡ ਚਾਲ ਹੋ ਜਾਂਦੀ ਆ ਵੀ ਅਸੀਂ ਬਾਹਰ ਹੀ ਜਾਣਾ ਆ, ਉਹ ਆ ਹਿਸਾਬ ਸਾਡੇ ਪਿੰਡ ਦਾ। ਕੋਈ ਨਹੀਂ ਇੱਧਰ ਹੈਗੇ ਰਹਿ ਕੇ ਖੁਸ਼।
ਜੀ, ਗੁਰਮੀਤ ਸਿੰਘ ਮੇਰਾ ਨਾਮ ਹੈ ਜੀ।
ਗੁਰਮੀਤ ਜੀ, ਇਸ ਪਿੰਡ ਦੇ ਵਿੱਚ ਤਕਰੀਬਨ ਜਿਹੜੇ ਲੋਕਾਂ ਦੇ ਘਰਾਂ 'ਚ ਅਸੀਂ ਦੇਖਿਆ ਤਾਲੇ ਨਜ਼ਰ ਆਏ ਨੇ।
ਹਾਂਜੀ।
ਇੱਥੇ ਦੇ ਪਿੰਡ ਦੇ ਲੋਕ ਕਿੱਥੇ ਚਲੇ ਗਏ?
ਪਿੰਡ ਦੇ ਲੋਕ ਜ਼ਿਆਦਾਤਰ ਨੌਜਵਾਨ ਪੀੜ੍ਹੀ ਤਾਂ ਹੁਣ ਤੁਸੀਂ ਸਮਝ ਹੀ ਰਹੇ ਆ ਵੀ ਬਾਹਰ ਨੂੰ ਜ਼ਿਆਦਾ ਜਾ ਰਹੀ ਆ, ਰੁਝਾਨ ਬਾਹਰ ਦਾ ਹੀ ਆ। ਤੇ ਇੱਧਰ ਕਿਉਂਕਿ ਕੋਈ ਕਾਰੋਬਾਰ, ਕੋਈ ਰੁਜ਼ਗਾਰ ਨਹੀਂ ਮਿਲ ਰਿਹਾ, ਇਸ ਕਰਕੇ ਭਵਿੱਖ ਉਜਲ ਕਰਨ ਵਾਸਤੇ, ਆਪਣੇ ਰੋਜੀ ਰੋਟੀ ਕਮਾਉਣ ਵਾਸਤੇ ਸਾਰੇ ਵਿਦੇਸ਼ਾਂ ਨੂੰ ਜਾ ਰਹੇ ਆ। ਤੇ ਪਿੰਡ ਦੇ ਵਿੱਚ ਜ਼ਿਆਦਾਤਰ ਮੋਸਟਲੀ ਤਾਲੇ ਲੱਗੇ ਹੋਏ ਆ, ਘਰਾਂ ਦੇ ਘਰ ਬੰਦ ਪਏ ਆ। ਕੋਈ ਕਾਫੀ ਮਤਲਬ ਬਾਹਰੋਂ ਆ ਕੇ ਕਿਰਾਏਦਾਰ ਬਹੁਤ ਰਹਿ ਰਹੇ ਆ ਇੱਥੇ। ਤੇ
ਤੇ ਜੇ ਗੱਲ ਕੀਤੀ ਵੱਡੀ ਵੱਡੀ ਕੋਠੀਆਂ ਪਾਈਆਂ, ਉੱਤੇ ਵੀ ਤਾਂ ਖਰਚ ਆਉਂਦਾ ਹੈ, ਤੇ ਲੋਕ ਜਿਹੜਾ ਅਗਰ ਉੱਤੇ ਖਰਚ ਕਰ ਰਹੇ ਤੇ ਇੱਥੇ ਕਾਰੋਬਾਰ ਵੀ ਤਾਂ ਕਰ ਸਕਦੇ।
ਬਜ਼ੁਰਗ ਜਿੱਦਾਂ ਕਹਿ ਲਓ ਬਈ ਸਵਰਗ ਸਿਧਾਰ ਗਏ ਆ ਤੇ ਬੱਚੇ, ਨਵੀਂ ਪੀੜ੍ਹੀ ਜਿਹੜੀ ਉਹ ਬਾਹਰ ਚਲੀ ਗਈ ਆ, ਕੁਛ ਮਾਪੇ ਵੀ ਬੱਚਿਆਂ ਦੇ ਮਗਰ ਬਾਹਰ ਚਲੇ ਗਏ ਆ। ਇਸ ਕਰਕੇ ਪਿੰਡ ਦੇ ਵਿੱਚ ਜ਼ਿਆਦਾਤਰ ਘਰ ਤਾਲਾਬੰਦੀ ਦੇਖਣ ਨੂੰ ਮਿਲ ਰਹੀ ਆ।
ਤੇ ਜੇ ਗੱਲ ਕੀਤੀ ਜਾਵੇ, ਕਿਉਂਕਿ ਸਰਕਾਰ ਤਾਂ ਕਹਿ ਰਹੀ ਹੈ ਕਿ ਉਹ ਲੋਕਾਂ ਨੂੰ ਰੋਜ਼ਗਾਰ ਅਸੀਂ ਇੱਥੇ ਹੀ ਦੇਵਾਂਗੇ, ਲੋਕਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ, ਤੇ ਲੱਗ ਨਹੀਂ ਰਿਹਾ ਕਿ ਲੋਕ ਹਜੇ ਵੀ ਮੂੰਹ ਬਾਹਰ ਹੀ ਕਰ?
ਨਹੀਂ, ਦੇਖੋ ਜੀ, ਸਰਕਾਰਾਂ ਕਹਿੰਦੀਆਂ ਤੇ ਕੁਛ ਆ ਪਰ ਕਰਦੀਆਂ ਬਹੁਤ ਘੱਟ ਆ। ਤੇ ਸਰਕਾਰ ਇੱਧਰ ਬੇਰੁਜ਼ਗਾਰੀ ਆਪਾਂ ਦੇਖਦੇ ਹੀ ਆ ਬਹੁਤ ਜ਼ਿਆਦਾ ਵੱਧ ਗਈ ਆ। ਤੇ ਇੱਧਰ ਕੋਈ ਵੀ ਜਿੰਨੀ ਮਰਜ਼ੀ ਪੜ੍ਹਾਈ ਕਰ ਲਓ, ਉਹਦੇ ਹਿਸਾਬ ਨਾਲ ਕੋਈ ਨੌਕਰੀ ਪੇਸ਼ਾ, ਨੌਕਰੀ ਮਿਲਣ ਦੀ ਆਸ ਤਾਂ ਬਹੁਤ ਘੱਟ ਆ।
ਤੇ ਆਉਣ ਵਾਲੇ ਸਮੇਂ 'ਚ ਲੱਗਦਾ ਕਿ ਪਿੰਡ ਖਾਲੀ ਹੋ ਜਾਏਗਾ?
ਆਉਣ ਵਾਲੇ ਸਮੇਂ 'ਚ ਜਿਸ ਹਿਸਾਬ ਨਾਲ ਹਾਲਾਤ ਚੱਲ ਰਹੇ ਆ, ਪਿੰਡ ਦਾ ਤਾਂ ਕੀ, ਪੰਜਾਬ ਦਾ ਹੀ ਬੁਰਾ ਹਾਲ ਹੋਣ ਦੇ ਕਗਾਰ 'ਤੇ ਖੜ੍ਹਾ ਹੈਗਾ। ਜਿੱਦਾਂ ਕਹਿ ਲਓ ਵੀ ਪੂਰਾ ਪੰਜਾਬ ਹੀ ਬਾਹਰ ਨੂੰ ਵਹੀਰਾਂ ਘੱਤ ਕੇ ਜਾ ਰਿਹਾ ਹੈਗਾ। ਇਹ ਵੈਸੇ ਪੰਜਾਬ ਲਈ ਕਾਫੀ ਮਾੜੀ ਗੱਲ ਹੈਗੀ ਆ ਤੇ ਆਉਣ ਵਾਲੇ ਭਵਿੱਖ ਲਈ ਵੀ, ਆਪਣੇ ਆਉਣ ਵਾਲੀ ਪੀੜ੍ਹੀ ਲਈ ਬਹੁਤ ਮਤਲਬ ਸੋਚਣ ਵਾਲੀ ਗੱਲ ਹੈਗੀ ਆ ਜੀ।
ਜਸਵਿੰਦਰ ਸਿੰਘ।
ਜਸਵਿੰਦਰ ਜੀ, ਕਾਫੀ ਦੇਖਿਆ ਸੀ ਪਿੰਡ ਦੇ ਵਿੱਚ ਘਰ ਦੇ ਲੋਕ ਲੱਗੇ ਹੋਏ ਨੇ, ਵੱਡੀ ਵੱਡੀ ਕੋਠੀਆਂ ਤੇ ਲੋਕ ਹੀ ਲੋਕ ਨਜ਼ਰ ਆਏ ਨੇ, ਕਾਰਨ ਕੀ ਹੈ?
ਕਾਰਨ ਇਹ ਆ ਭਾਜੀ, ਸਾਡੇ ਪਿੰਡ ਦੇ ਵਿੱਚ ਜਿਹੜੇ ਲੋਕ ਆ ਕਾਫੀ ਵਿਦੇਸ਼ ਦੇ ਵਿੱਚ ਨੇ, ਉਹਦੇ ਕਾਰਨ ਸਾਡਾ ਪਿੰਡ ਤਕਰੀਬਨ ਅੱਧੇ ਤੋਂ ਜ਼ਿਆਦਾ ਖਾਲੀ, ਜ਼ਿਆਦਾ ਲੋਕੀ ਬਾਹਰ ਚਲੇ ਪਿੰਡ ਦੇ ਵਿੱਚੋਂ, ਇਸ ਕਰਕੇ ਜ਼ਿਆਦਾ ਪਿੰਡ ਮਤਲਬ ਖਾਲੀ ਹੋ ਗਿਆ।
ਇਹ ਕਿੰਨੇ ਸਮੇਂ ਤੋਂ ਜਿਹੜਾ ਲੋਕ ਬਾਹਰ ਨੂੰ ਰੁੱਖ ਕਰ ਰਹੇ ਆ ਪਿੰਡ ਤੋਂ? ਕਿਤੇ ਇਹ ਤਾਂ ਨਹੀਂ ਕਿ ਦਲਜੀਤ ਬਾਹਰ ਚਲਾ ਗਿਆ ਹੈ, ਦਲਜੀਤ ਇੱਕ ਵੱਡਾ ਸਟਾਰ ਬਣ ਗਿਆ ਹੈ, ਇਸੇ ਕਰਕੇ ਲੋਕ ਵੀ ਬਾਹਰ ਨਿਕਲ ਰਹੇ
ਨਹੀਂ, ਉਹ ਤਾਂ ਉਹ ਨਹੀਂ ਗੱਲ ਹੈਗੀ। ਉਹ ਤੋਂ ਪਹਿਲਾਂ ਵੀ ਸਾਡੇ ਪਿੰਡ ਦੇ ਕਾਫੀ ਮਤਲਬ ਮਹਾਨ ਹਸਤੀਆਂ ਹੋਈਆਂ, ਜਿੱਦਾਂ ਆਪਾਂ ਕਹਿ ਦਈਏ ਉੱਜਲ ਦੋਸਾਂਝ ਕੈਨੇਡਾ ਦੇ ਮੁੱਖ ਮੰਤਰੀ ਸੀ, ਉਹ ਵੀ ਸਾਡੇ ਪਿੰਡ ਤੋਂ ਸੀ, ਹੈ ਨਾ। ਇਹ ਤੇ ਨਹੀਂ ਗੱਲ ਵੀ ਇਹ ਮਤਲਬ ਬਾਹਰ ਗਏ ਦਲਜੀਤ ਤੇ ਤਾਂ ਲੋਕੀ ਜਾਣ ਲੱਗੇ, ਪਰ ਪਹਿਲਾਂ ਤੋਂ ਹੀ ਸਾਡੇ ਪਿੰਡ ਦੇ ਵਿੱਚ ਇਹੀ ਆ ਵੀ ਫੈਮਲੀਆਂ ਪਹਿਲਾਂ ਤੋਂ ਹੀ ਬਾਹਰ ਆ।
ਪਰ ਜੇ ਲੋਕ ਸਾਰੇ ਹੀ ਬਾਹਰ ਚਲੇ ਜਾਣਗੇ ਤਾਂ ਪਿੰਡ ਤਾਂ ਖਾਲੀ ਹੋ ਜਾਏਗਾ।
ਪਿੰਡ ਤਾਂ ਖਾਲੀ ਹੋਈ। ਹਾਂਜੀ, ਇਹ ਤਾਂ ਗੱਲ ਹੈਗੀ ਆ ਵੀ ਜਦੋਂ ਸਾਰੇ ਬਾਹਰ ਚਲੇ ਜਾਣਗੇ ਪਿੰਡ ਤਾਂ ਖਾਲੀ।
ਤੇ ਫਿਰ ਪਿੰਡ 'ਚ ਰਹੂਗਾ ਕੌਣ?
ਇਹ ਤਾਂ ਹੁਣ ਆਉਣ ਵਾਲਾ ਸਮਾਂ ਦੇਖਦੇ ਆ ਕਿੱਦਾਂ ਹੁੰਦੀ ਹੈ। ਮੈਨੂੰ ਲੱਗਦਾ ਨਹੀਂ ਵੀ ਇੱਥੇ ਕੋਈ ਵੀ ਰਹਿ ਕੇ, ਕਿਸੇ ਦਾ ਬੱਚਾ ਹੁਣ ਤੁਸੀਂ ਦੇਖ ਲਓ, ਸਾਡੇ ਹੀ ਦੇਖ ਲਓ, ਸਾਰਿਆਂ ਦੇ ਘਰ ਪਰਤੀ ਦੇਖ ਲਓ, ਇੱਕ ਇੱਕ ਬੱਚਾ ਬਾਹਰ ਹੀ ਹੋਊਗਾ।
ਤੁਸੀਂ ਵੀ ਬਾਹਰ ਜਾਣ?
ਮੇਰੇ ਤਾਂ ਆਪ ਤਿੰਨੇ ਹੀ ਬਾਹਰ ਆ ਜੀ।
ਅੱਛਾ।
ਮੈਂ ਤਾਂ ਸਰਕਾਰੀ ਜੋਬ ਕਰਦਾ ਇੱਥੇ, ਠੀਕ ਹੈ, ਉਹ ਤਾਂ ਕਰਕੇ ਆਪਾਂ ਰੁਕੇ ਹੋ, ਨਹੀਂ ਤਾਂ ਆਪਾਂ ਵੀ ਬੱਚਿਆਂ ਕੋਲ ਜਾਣਾ ਹੀ ਹੈਗੇ।
ਅੱਛਾ।
ਹਾਂਜੀ।
ਤੇ ਲੱਗ ਨਹੀਂ ਰਿਹਾ ਕਿ ਸਰਕਾਰ ਕਹਿ ਰਹੀ ਹੈ ਕਿ ਲੋਕ ਬਾਹਰ ਨਾ ਜਾਣ, ਲੋਕਾਂ ਨੂੰ ਇੱਥੇ ਹੀ ਰੋਜ਼ਗਾਰ ਦਿੱਤਾ ਜਾਏ, ਕਿਉਂਕਿ ਜਿੰਨੀਆਂ ਵੱਡੀਆਂ ਕੋਠੀਆਂ ਪਾਈਆਂ ਉਸ ਹਿਸਾਬ ਨਾਲ ਤਾਂ ਲੋਕ ਆਪਣਾ ਰੋਜ਼ਗਾਰ ਵੀ ਚਲਾ ਸਕਦੇ।
ਰੋਜ਼ਗਾਰ ਦੇਵੇ ਵੀ ਸਰਕਾਰ, ਹਨਾ। ਆਪਾਂ ਕਹਿੰਦੇ ਆ ਹੁਣ ਇੱਥੇ ਕਿੰਨੀ ਦੁਨੀਆ ਹੈ ਜਿਹੜੀ ਪੜ੍ਹੀ ਲਿਖੀ ਹੈ, ਇੱਦਾਂ ਹੀ ਤੁਰੀ ਫਿਰਦੀ। ਉਹ ਤਾਂ ਇਹ ਕਹਿ ਹੀ ਰਹੇ ਆ ਵੀ ਦੇਵਾਂਗੇ, ਦੇ ਜਾਂ ਤਾਂ ਪਤਾ ਹੋਵੇ ਵੀ ਆਹ ਮਿਲਣਾ ਆਪਾਂ ਨੂੰ ਕੁਛ ਮੂਹਰੇ ਨੌਜਵਾਨਾਂ ਨੂੰ ਦਿਸੇ ਤਾਂ ਭਾਜੀ ਫੇਰ ਹੀ ਰੁਕੂਗਾ। ਜਦ ਮੂਹਰੇ ਹੈ ਹੀ।
ਪਰ ਇੱਦਾਂ ਲੱਗ ਨਹੀਂ ਰਿਹਾ ਕਿ ਜੇ ਲੋਕ ਹੀ ਲੱਗ ਗਏ ਸਾਰੇ ਪਿੰਡ ਨੂੰ
ਫੇਰ ਹਾਂ, ਫੇਰ ਖਾਲੀ ਹੋ
ਤੇ ਨਾ ਫਿਰ ਇੱਥੇ ਕੋਈ ਰਹੇਗਾ ਤੇ ਫਿਰ ਪਿੰਡ ਦਾ ਨਾਮ ਵੀ ਜਿਹੜਾ।
ਹਾਂਜੀ, ਉਹ ਤਾਂ ਹੋਊਗਾ ਹੀ, ਇਹ ਤਾਂ ਹੋਣਾ ਹੀ ਹੈ ਇੱਕ ਦਿਨ। ਜਿੱਦਾਂ ਜਿਹੜਾ ਹਾਲਾਤ ਆ ਜਾਂ ਜਿਹੜੀ ਆਉਣ ਵਾਲੀ ਪੀੜ੍ਹੀ ਇਹੀ ਕਹਿ ਰਹੀ ਆ ਵੀ ਅਸੀਂ ਜਾਣਾ ਹੀ ਬਾਹਰ ਆ, ਤੇ ਇੱਕ ਦਿਨ ਤਾਂ ਇੱਦਾਂ ਦਾ ਟਾਈਮ ਆਊਗਾ ਕਿ ਖਾਲੀ ਹੋਣਗੇ।
ਤੇ ਕਿਵੇਂ ਰੋਕਿਆ ਕਿਵੇਂ ਜਾਵੇ ਇਸ ਚੀਜ਼ ਨੂੰ?
ਇਹ ਤਾਂ ਹੱਲ ਤਾਂ ਇੱਕੋ ਹੀ ਆ, ਜੇ ਸਰਕਾਰ ਇੱਧਰ ਬੱਚਿਆਂ ਨੂੰ ਨੌਕਰੀਆਂ ਦੇਵੇ, ਉਹਨਾਂ ਲਈ ਕੋਈ ਨੌਕਰੀ ਵਧੀਆ ਹੋਵੇ, ਉਹਨਾਂ ਦੇ ਰਹਿਣ ਦਾ ਅਗਲਿਆਂ ਨੂੰ ਇਹ ਹੋਵੇ ਵੀ ਹਾਂ ਅਸੀਂ ਇੱਥੋਂ ਗੁਜ਼ਾਰਾ ਕਰ ਸਕਦੇ ਹਾਂ। ਇਹੀ ਕਾਰਨ ਆ, ਹੋਰ ਤਾਂ ਨਹੀਂ ਰੁਕਦਾ ਕੋਈ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।